ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਵਾਦਾਂ ਵਿੱਚ ਘਿਰੀ ਸਰਕਾਰ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਹਾਲਾਤ ਪੰਜਾਬ ਵਿੱਚ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਹਾਲਾਤ ਬੜੇ ਹੀ ਵਿਗੜੇ ਹੋਏ ਨੇ, ਜਾਂ ਕਹਿ ਦਈਏ ਬਿਹਤਰ ਨਹੀਂ। ਭਾਵੇਂ ਜਿਮਨੀ ਚੋਣ ਹਲਕਾ ਜਲੰਧਰ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ, ਲੇਕਿਨ ਜੇ ਗੱਲ ਕਰੀਏ ਖਜ਼ਾਨੇ ਦੀ, ਪੰਜਾਬ ਦਾ ਖਜ਼ਾਨਾ ਜਿਹੜਾ ਹੈ ਬਿਲਕੁਲ ਖਾਲੀ ਹੋ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੋਲ ਪੈਸੇ ਨਹੀਂ ਕਿ ਜਿਹੜੇ ਮੁਲਾਜ਼ਮ ਨੇ ਪੰਜਾਬ ਦੇ, ਉਹਨਾਂ ਨੂੰ ਤਨਖਾਹ ਦੇ ਦਈਏ। ਚਲਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇਵਨ ਦੋ ਚੋਣ ਜਾਬਤਾ ਲੱਗਿਆ ਹੋਇਆ ਸੀ, ਸੈਂਟਰ ਸਰਕਾਰ ਦੇ ਅੱਗੇ ਝੁਕਣਾ ਪਿਆ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। 2500 ਕਰੋੜ ਰੁਪਏ ਲੈ ਕੇ ਕਰਜ਼ਾ ਪੰਜਾਬ ਨੇ ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਦਿੱਤੀਆਂ ਸੀ। ਇਸ ਗੱਲ ਦਾ ਖੁਲਾਸਾ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਪਾਲ ਸਿੰਘ ਖਹਿਰਾ ਨੇ ਕੀਤਾ ਸੀ ਅਤੇ ਇਸ ਰਿਐਲਿਟੀ ਵੀ ਹੈ। ਦੂਜੇ ਪਾਸੇ ਜੇ ਹੁਣ ਗੱਲ ਕਰੀਏ, ਭਗਵੰਤ ਮਾਨ ਜੋ ਮੌਜੂਦਾ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਸਿਰਫ ਗੱਲਾਂ ਦਾ ਕੜਾਹ ਬਣਾ ਰਹੇ ਨੇ। ਗੱਲਾਂ ਦੇ ਕੜਾਹ ਦੇ ਨਾਲ ਕੁਝ ਨਹੀਂ ਬਣਨਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਗਰਾਊਂਡ ਲੈਵਲ ਦੇ ਵਰਕ ਦੇਖਣੇ ਨੇ। ਜਿੰਨੇ ਵੀ ਵਰਕ ਸ਼ੁਰੂ ਕੀਤੇ ਸੀ, ਜਿੰਨੇ ਵੀ ਪ੍ਰੋਜੈਕਟ ਆਰੰਭ ਕੀਤੇ ਸੀ ਆਮ ਆਦਮੀ ਪਾਰਟੀ ਨੇ ਅੱਜ ਤੋਂ 2.5 ਸਾਲ ਪਹਿਲਾਂ, ਕਿਸੇ ਵੀ ਪ੍ਰੋਜੈਕਟ ਨੂੰ ਸੰਪੂਰਨ ਤੌਰ ਤੇ ਨੇਪਰੇ ਨਹੀਂ ਚਾੜ੍ਹ ਸਕੀ ਆਮ ਆਦਮੀ ਪਾਰਟੀ। ਕਿਉਂ? ਕਿਉਂਕਿ ਇਹਨਾਂ ਦੇ ਸੈਂਟਰ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਹੜੀ ਹੈ ਵਿਉਂਤਬੰਦੀ ਨਹੀਂ ਬਣਦੀ। ਇਹਨਾਂ ਦੀ ਤਾਂ ਆਪਸ ਵਿੱਚ ਖਿੱਚੋਤਾਣੀ ਚੱਲ ਰਹੀ ਹੈ, ਕਿਉਂਕਿ ਕੋਈ ਨਾ ਕੋਈ ਸ਼ੁਰਲੀ ਛੱਡ ਦਿੰਦੇ ਨੇ ਭਗਵੰਤ ਮਾਨ ਸੈਂਟਰ ਸਰਕਾਰ ਨੂੰ ਲੈ ਕੇ, ਨਰਿੰਦਰ ਮੋਦੀ ਨੂੰ ਲੈ ਕੇ। ਪਿਛਲੇ ਦਿਨਾਂ ਦੇ ਵਿੱਚ ਵਿੱਤ ਮੰਤਰੀ ਨੇ ਦੱਸਿਆ ਕਿ 6000 ਕਰੋੜ ਰੁਪਏ ਜਿਹੜਾ ਹੈ ਸੈਂਟਰ ਸਰਕਾਰ ਨੇ ਰੋਕਿਆ ਹੋਇਆ ਹੈ। ਜੇਕਰ ਉਹ 6000 ਰੁਪਏ ਪੰਜਾਬ ਦੇ ਵਿੱਚ ਆਉਂਦਾ ਹੈ ਤੇ ਕਿੰਨੇ ਪ੍ਰੋਜੈਕਟ ਜਿਹੜੇ ਪੈਂਡਿੰਗ ਪਏ ਨੇ, ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਸਕਦਾ ਹੈ। ਇਸ ਨੂੰ ਲੈ ਕੇ, ਕਿਉਂਕਿ ਪੰਜਾਬ ਦੀ ਅਤੇ ਪੰਜਾਬ ਦੇ ਮੁੱਖ ਮੰਤਰੀ ਦੀ ਸੈਂਟਰ ਦੇ ਨਾਲ ਬਿਲਕੁਲ ਨਹੀਂ ਬਣਦੀ, ਖਿੱਚੋਤਾਣੀ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਸਭਾ ਦੀਆਂ ਚੋਣਾਂ ਇਹਨਾਂ ਨੇ ਅਲਾਇੰਸ ਕੀਤਾ ਸੀ ਇੰਡੀਆ ਗਠਬੰਧਨ ਦੇ ਨਾਲ। ਦੂਸਰੇ ਪਾਸੇ ਯੂਨੀਵਰਸਿਟੀਆਂ ਜਿਹੜੀਆਂ 11 ਨੇ ਪੰਜਾਬ ਦੇ ਵਿੱਚ, ਸਰਕਾਰੀ ਯੂਨੀਵਰਸਿਟੀਆਂ, ਉਸ ਨੂੰ ਲੈ ਕੇ ਇੱਕ ਨਵਾਂ ਵਿਵਾਦ ਛੇੜ ਲਿਆ ਹੈ ਭਗਵੰਤ ਮਾਨ ਨੇ। ਭਗਵੰਤ ਮਾਨ ਚਾਹੁੰਦਾ ਹੈ ਕਿ ਮੈਂ ਐਜ਼ ਏ ਮੁੱਖ ਮੰਤਰੀ ਵੀ ਰਹਾਂ, ਐਜ਼ ਏ ਵਾਈਸ ਚਾਂਸਲਰ ਵੀ ਰਹਾਂ ਇਹਨਾਂ ਸਾਰੀਆਂ ਯੂਨੀਵਰਸਿਟੀਆਂ ਦਾ। ਇਹਨਾਂ ਨੇ 2023 ਦੇ ਵਿੱਚ ਇੱਕ ਬਿੱਲ ਪਾਸ ਕੀਤਾ ਸੀ, ਉਹ ਭੇਜਿਆ ਗਿਆ ਰਾਸ਼ਟਰਪਤੀ ਦੇ ਕੋਲ, ਲੇਕਿਨ ਉਹਨਾਂ ਨੇ ਕੋਰੀ ਨਾ ਕਰ ਦਿੱਤੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਅਤੇ ਪੰਜਾਬ ਸਰਕਾਰ ਦੀ ਮੌਜੂਦਾ ਜਿਹੜੇ ਗਵਰਨਰ ਨੇ, ਰਾਜਪਾਲ ਨੇ ਬਨਵਾਰੀ ਲਾਲ, ਉਹਨਾਂ ਦੇ ਨਾਲ ਵੀ ਨਹੀਂ ਬਣਦੀ। ਜੇ ਉਹਨਾਂ ਦੇ ਨਾਲ ਵੀ ਨਹੀਂ ਬਣਦੀ, ਕਿਸ ਤਰ੍ਹਾਂ ਕੰਮ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ? ਲੋਕਾਂ ਨੇ ਜੁਮਲੇ ਨਹੀਂ ਸੁਣਨੇ ਨਰਿੰਦਰ ਮੋਦੀ ਵਾਂਗੂ ਤੁਹਾਡੇ, ਲੋਕਾਂ ਨੇ ਤੁਹਾਡੇ ਕੰਮ ਵੇਖਣੇ ਨੇ। ਜੇ ਲੋਕ, ਪੰਜਾਬ ਦੇ ਲੋਕ ਤੁਹਾਡੇ ਕੰਮ ਵੇਖਣਗੇ, ਕੰਮ ਦੇ ਆਧਾਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੋਟਾਂ ਪਾਓਗੇ। ਫਿਲਹਾਲ ਤੇ ਹਾਲੇ ਬਿਲਕੁਲ ਜਿੰਨੇ ਵੀ ਪ੍ਰੋਜੈਕਟ ਸੀ ਲੋਕ ਸਭਾ ਦੀ ਚੋਣਾਂ ਤੋਂ ਬਾਅਦ ਸਾਰੇ ਹੀ ਪੈਂਡਿੰਗ ਪਏ ਨੇ। ਕਿਸੇ ਨੂੰ ਵੀ ਨੇਪਰੇ ਨਹੀਂ ਚਾੜ੍ਹ ਸਕੀ ਆਮ ਆਦਮੀ ਪਾਰਟੀ, ਕਿਉਂਕਿ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ। ਬਨਵਾਰੀ ਲਾਲ ਦੇ ਨਾਲ ਵੈਰ ਪੈ ਗਿਆ, ਜੋ ਪੰਜਾਬ ਦੇ ਗਵਰਨਰ ਨੇ, ਦੂਜੇ ਪਾਸੇ ਰਾਸ਼ਟਰਪਤੀ ਦੇ ਨਾਲ ਖਿੱਚੋਤਾਣੀ ਹੋ ਗਈ, ਤੀਜੇ ਪਾਸੇ ਸੈਂਟਰ ਸਰਕਾਰ ਨਾਲ ਤਾਂ ਪਹਿਲਾਂ ਹੀ ਨਹੀਂ ਬਣਦੀ। ਯਾਨੀ ਕਿ ਸਾਰਾ ਜਿਹੜਾ ਮਾਮਲਾ ਹੁਣ ਉਲਝਦਾ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇਸ ਨੂੰ ਕਿਵੇਂ ਸੁਲਝਾਉਣਾ ਹੈ, ਇਸ ਨੂੰ ਸਹੀ ਟਰੈਕ ਤੇ ਕਿਵੇਂ ਲੈ ਕੇ ਆਉਣਾ ਹੈ, ਇਸ ਵਾਸਤੇ ਸਾਰੇ ਹੀ ਕੈਬਨਿਟ ਮਿਨਿਸਟਰਾਂ ਨੂੰ, ਜਿੰਨੇ ਵੀ ਮੰਤਰੀ ਨੇ ਕੈਬਨਿਟ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ, ਉਹਨਾਂ ਨੂੰ ਮੰਥਨ ਕਰਨਾ ਪੈਣਾ ਹੈ। ਦੂਜੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਤੇ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹ ਵੀ ਕੋਈ ਹੁਣ ਫੈਸਲਾ ਨਹੀਂ ਲੈ ਸਕਦੇ। ਸੰਦੀਪ ਪਾਠਕ ਦੀ ਤੇ ਰਾਘਵ ਚੱਢਾ ਦੀ ਭਗਵੰਤ ਮਾਨ ਦੇ ਨਾਲ ਨਹੀਂ ਬਣਦੀ। ਅੰਦਰੋਂ ਖਾਤੇ ਜਿਹੜੇ ਇੱਕ ਦੂਜੇ ਨਾਲ ਲੱਗ ਰਹੇ ਨੇ, ਭਾਵੇਂ ਬਾਹਰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੁੜਦੇ ਨੇ। ਜੇਕਰ ਗੱਲ ਕਰੀਏ SYL ਦੀ, ਪਿਛਲੇ ਦਿਨਾਂ ਦੇ ਵਿੱਚ ਯਾਨੀ ਕਿ ਕੱਲ੍ਹ ਜਦੋਂ SYL ਦਾ ਮੁੱਦਾ ਛਿੜਿਆ ਤੇ ਭਗਵੰਤ ਮਾਨ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਜੋ ਫੈਸਲਾ ਸੁਪਰੀਮ ਕੋਰਟ ਲਵੇਗੀ ਉਹ ਅਸੀਂ ਮੰਨਾਂਗੇ। ਯਾਨੀ ਕਿ ਪੰਜਾਬ ਦੇ ਪਾਣੀਆਂ ਦੀ ਗੱਲ ਭਗਵੰਤ ਮਾਨ ਨੇ ਕਿਉਂ ਨਹੀਂ ਕੀਤੀ? ਕਿਉਂਕਿ ਉਹਨਾਂ ਦੇ ਆਕਾ ਬੈਠੇ ਹੋਏ ਸੀ, ਇੱਕ ਪਾਸੇ ਸੀ ਰਾਘਵ ਚੱਢਾ, ਦੂਸਰੇ ਪਾਸੇ ਸੀ ਸੰਦੀਪ ਪਾਠਕ, ਅਤੇ ਹਰਿਆਣਾ ਦੇ ਵਿੱਚ ਹੋਰ ਵੀ ਜਿਹੜੇ ਵਰਕਰ ਸੀ ਉਹ ਵੀ ਬੈਠੇ ਹੋਏ ਸੀ। ਭਾਈ ਕਿਉਂ ਨਹੀਂ ਕਹਿ ਦਿੰਦੇ ਕਿ ਪੰਜਾਬ ਦੇ ਵਿੱਚ ਪਾਣੀ ਤਾਂ ਪਹਿਲਾਂ ਹੀ ਨਹੀਂ ਹੈਗਾ, ਪੰਜਾਬ ਤਾਂ ਪਹਿਲਾਂ ਹੀ ਪਾਣੀ ਦੀ ਮਾਰ ਹੇਠ ਆ ਰਿਹਾ ਹੈ ਤੇ ਅਸੀਂ SYL ਦਾ ਜਿਹੜਾ ਪਾਣੀ ਹੈ ਅਸੀਂ ਕਿਉਂ ਦਈਏ? ਇਸ ਲਈ SYL ਦੇ ਮੁੱਦੇ ਤੇ ਭਗਵੰਤ ਮਾਨ ਕੱਲ੍ਹ ਬਿਲਕੁਲ ਸਾਇਲੈਂਟ ਰਹੇ। ਡਰ ਹੈ, ਆਪਣੀ ਕੁਰਸੀ ਬਚਾਉਣਾ ਚਾਹੁੰਦੇ ਨੇ, ਲੇਕਿਨ ਕੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਾ ਕੇ ਹਰਿਆਣਾ ਵਿੱਚ ਇਹ ਕਹਿਣਗੇ ਕਿ ਅਸੀਂ ਪੰਜਾਬ ਤੋਂ ਪਾਣੀ ਲਿਆਵਾਂਗੇ SYL ਦਾ? ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਜੇਕਰ ਗੱਲ ਕਰੀਏ ਆਰਥਿਕ ਸਥਿਤੀ ਦੀ ਪੰਜਾਬ ਦੀ, ਉਹ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਪ੍ਰੋਪਰ ਬਿਜਲੀ ਵੀ ਨਹੀਂ ਮਿਲੇਗੀ, ਕਿਉਂਕਿ ਕੋਲਾ ਨਹੀਂ ਮਿਲੇਗਾ, ਕਿਉਂਕਿ ਕੋਲੇ ਵਾਲੀਆਂ ਕੰਪਨੀਆਂ ਨੂੰ ਪੈਸੇ ਦੀ ਅਦਾਇਗੀ ਨਹੀਂ ਕੀਤੀ ਗਈ, ਪੈਸਾ ਪੈਂਡਿੰਗ ਪਿਆ ਹੈ, ਕਿਉਂਕਿ ਪੈਸਾ ਤੇ ਸੈਂਟਰ ਸਰਕਾਰ ਦੇ ਕੋਲੋਂ ਮਿਲਣਾ ਹੈ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਸੰਕਟ ਆ ਜਾਵੇਗਾ ਪੂਰੇ ਪੰਜਾਬ ਦੇ ਵਿੱਚ। ਇਸ ਦੀ ਜਿਹੜੀ ਜ਼ਿੰਮੇਵਾਰ ਹੋਵੇਗੀ, ਉਹ ਹੋਵੇਗੀ ਆਮ ਆਦਮੀ ਪਾਰਟੀ।